ਵੋਟਾਂ ਦਾ ਪ੍ਰਚਾਰ ਖਤਮ ਹੋ ਗਿਆ ਹੈ ਤੇ ਉੱਥੇ ਹੀ ਕੱਲ ਪੂਰੇ ਪੰਜਾਬ ਦੇ ਵਿੱਚ VOTING ਹੋਵੇਗੀ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਵੋਟ ਪਾਉਣ ਦੀ ਇੱਕ ਵੱਡੀ ਅਪੀਲ ਕੀਤੀ ਹੈ। ਤੇ ਦੱਸ ਦਈਏ ਕਿ ਬਿਕਰਮ ਮਜੀਠੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਸਰਕਾਰਾਂ ਤੁਸੀਂ ਦੇਖ ਲਈਆਂ, ਪਰੰਤੂ ਅਕਾਲੀ ਦਲ ਹੈ ਜੋ ਹਮੇਸ਼ਾ ਹੀ ਪੰਜਾਬ ਦੇ ਲਈ ਸੋਚਦੀ ਹੈ। ਤੇ ਜਿਸ ਦੇ ਦੌਰਾਨ ਇੱਕ ਜੂਨ ਨੂੰ ਵੋਟ ਪਾਉਣ ਦੀ ਅਪੀਲ ਬਿਕਰਮ ਮਜੀਠੀਆ ਦੇ ਵੱਲੋਂ ਕੀਤੀ ਗਈ ਹੈ ਤੇ ਉੱਥੇ ਹੀ ਭਗਵੰਤ ਮਾਨ ਨੂੰ ਲੈ ਕੇ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਸਾਰੇ ਪੰਜਾਬੀਆਂ ਦੇ ਚਰਨਾਂ 'ਚ ਮੈਂ ਇਹ ਬੇਨਤੀ ਕਰਦਾ ਕਿ ਕਈ ਥਾਵਾਂ ਤੋਂ ਸਾਡੇ ਤੋਂ ਪਹੁੰਚਿਆ ਵੀ ਨਹੀਂ ਗਿਆ, ਚਾਹੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ ਸੀ ਜਾਂ ਉਹ ਹੋਰ ਸੀਟਾਂ ਸਨ, ਮਗਰ ਦਾਸ ਸਾਹਿਬ ਦੀ ਇਹ ਜ਼ਿੰਮੇਵਾਰੀ ਸਮਝਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਇਹ ਬੇਨਤੀ ਫਰਿਆਦ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਇੱਕ ਰੀਜਨਲ ਖੇਤਰੀ ਪਾਰਟੀ ਹੈ ਔਰ ਜਿਸ ਪਾਰਟੀ ਦਾ ਪੰਜਾਬ, ਪੰਜਾਬੀ, ਪੰਜਾਬੀਅਤ, ਭਾਈਚਾਰਕ ਸਾਂਝ, ਸਾਡਾ ਪੰਜਾਬ ਹੱਸਦਾ ਵਸਦਾ ਰਵੇ, ਇਹ ਸਾਡੀ ਸਭ ਤੋਂ ਵੱਡੀ ਮੰਗ ਔਰ ਅਰਦਾਸ ਹੈ। ਔਰ ਦਾਸ ਇਹ ਮਹਿਸੂਸ ਕਰਦਾ ਸੀਗਾ ਕਿ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਜਿਹੜੀ ਰਿਮੋਟ ਕੰਟਰੋਲ ਨਾਲ ਚੱਲਦੀਆਂ ਨੇ, ਢਾਈ ਸਾਲ ਆਮ ਆਦਮੀ ਪਾਰਟੀ ਦੇ ਔਰ ਉਸ ਤੋਂ ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੇ, ਲੋਕਾਂ ਨੇ ਹੁਣ ਲਗਭਗ ਸਾਰੇ ਤਜਰਬੇ ਕਰ ਲਏ ਆ। ਇਹ ਠੀਕ ਹੈ ਕਿ ਸਾਡੇ 'ਚ ਸਰਕਾਰ 'ਚ ਰਹਿੰਦੇ ਆ ਕੋਈ ਕਮੀ ਪੇਸ਼ੀ ਜ਼ਰੂਰ ਹੋਣੀ, ਕਮੀ ਪੇਸ਼ੀ ਰਹਿ ਵੀ ਜਾਂਦੀ ਆ ਔਰ ਇਹੀ ਕਾਰਨ ਹੈ ਕਿ ਕਿਤੇ ਨਾ ਕਿਤੇ ਲੋਕਾਂ ਨੇ ਸਾਨੂੰ ਹਟਾ ਕੇ ਦੂਜੀ ਕਾਂਗਰਸ ਦੀ ਸਰਕਾਰ ਬਣਾਈ, ਇਹ ਸੋਚ ਕੇ ਕਿ ਇਹ ਬਿਹਤਰ ਕੰਮ ਕਰਨ, ਔਰ ਉਸ ਤੋਂ ਬਾਅਦ ਇੱਕ ਬਦਲਾਵ ਦੇ ਨਾਂ ਤੇ ਆਮ ਆਦਮੀ ਪਾਰਟੀ ਆਈ। ਔਰ ਮੈਂ ਸਮਝਦਾ ਅੱਜ ਜਦ ਤੁਸੀਂ ਕੰਪੈਰੀਜ਼ਨ ਕਰਦੇ ਹੋ ਤੇ ਹਰ ਪੈਮਾਨੇ 'ਚ, ਚਾਹੇ ਉਹ ਡਿਵੈਲਪਮੈਂਟ ਹੈ, ਚਾਹੇ ਉਹ ਲੋਕਾਂ ਦੇ ਲੋਕ ਪੱਖੀ ਸਕੀਮਾਂ ਨੇ, ਚਾਹੇ ਉਹ ਨੌਜਵਾਨਾਂ ਦੇ ਲਈ ਰੋਜ਼ਗਾਰ ਹੈ, ਚਾਹੇ ਪੰਜਾਬ ਦੇ ਅੰਦਰ ਇਨਵੈਸਟਮੈਂਟ ਹੈ, ਚਾਹੇ ਮੁਲਾਜ਼ਮ ਵਰਗ ਨੇ। ਮੁਲਾਜ਼ਮ ਵਰਗ ਦੀ ਤਾਂ ਸਾਰੇ ਜਿੰਨੇ ਵੀ ਪੇ ਕਮਿਸ਼ਨ ਲਾਗੂ ਹੋਏ ਆ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤੇ ਆ। ਮੁੜ ਕੇ ਸਰਕਾਰਾਂ ਆਈਆਂ, ਨਾ ਪੇ ਕਮਿਸ਼ਨ ਆਏ। ਓਲਡ ਪੈਨਸ਼ਨ ਬਹਾਲੀ ਦੀ ਮੌਜੂਦਾ ਭਗਵੰਤ ਮਾਨ ਨੇ ਕੈਬਨਿਟ 'ਚ ਫੈਸਲਾ ਕੀਤਾ, ਨੋਟੀਫਿਕੇਸ਼ਨ ਹੋ ਗਈ, ਅੱਜ ਤੱਕ ਪੁਰਾਣੀ ਪੈਨਸ਼ਨ ਨਹੀਂ ਮਿਲੀ ਹੈ। ਭੱਤੇ ਸਰਕਾਰਾਂ ਖਾ ਗਈਆਂ। ਔਰ ਤੁਸੀਂ ਸਾਰੇ ਸਮਝਦੇ ਹੋ ਕਿ ਅੱਜ ਦੇ ਜੋ ਮੌਜੂਦਾ ਹਾਲਾਤ ਨੇ, ਮੈਂ ਇਹ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਭਾਈ ਚਾਹੇ ਉਹ ਸਾਡਾ ਕੰਮ ਜੋ ਤੁਸੀਂ ਦੇਖਿਆ ਹੀ ਹੈ, ਦਾਸ ਨੂੰ ਤੁਸੀਂ ਮੌਕਾ ਦਿੱਤਾ, ਮਜੀਠੇ 'ਚ ਤੁਸੀਂ ਵੇਖਿਆ ਕਿ ਕਿਵੇਂ ਅਸੀਂ ਸੱਠ ਸਾਲ ਅਧੂਰੇ ਕੰਮ, ਚਾਹੇ ਉਹ ਸੜਕਾਂ ਵਧੀਆ ਬਣਾਉਣੀਆਂ ਸਨ, ਚਾਹੇ ਬਿਜਲੀ ਘਰ ਨਵੇਂ ਬਣਾਉਣੇ ਸਨ, ਚਾਹੇ ਪੁਲਾਂ ਦਾ ਕੰਮ ਸੀ, ਚਾਹੇ ਉਹ ਪਿੰਡਾਂ ਦੇ ਕੰਕਰੀਟ ਸਨ, ਫਰਸ਼ ਬਣਾਉਣੇ, ਰਸਤੇ ਬਣਾਉਣੇ, ਬਾਜ਼ਾਰ ਬਣਾਉਣੇ, ਡੇਰਿਆਂ ਤੱਕ ਰਸਤਿਆਂ ਦੇ ਕਨੈਕਸ਼ਨ ਸਨ, ਡੇਰਿਆਂ ਤੱਕ ਬੱਤੀ ਸੀ, ਪਾਣੀ ਦੇ ਟੈਂਕੀਆਂ ਸਨ। ਮੇਰਾ ਕਹਿਣ ਦਾ ਭਾਵ ਜਾਂ ਨਵੇਂ ਸਕੂਲ, ਕਾਲਜ, ਜੋ ਵੀ ਦਾਸ ਨੂੰ ਉਸ ਵੇਲੇ ਡਿਮਾਂਡ ਆਉਂਦੀ ਸੀ, ਬੱਚਿਆਂ ਤੱਕ ਕਿੱਟ ਦੇਣੇ, ਬੱਚਿਆਂ ਨੂੰ ਵਜ਼ੀਫੇ, ਐਸਸੀ ਭਾਈਚਾਰੇ ਦੇ ਬੱਚਿਆਂ ਤੱਕ ਵਜ਼ੀਫੇ ਦੇਣੇ, ਗੁਰੂ ਘਰਾਂ ਲਈ, ਧਰਮਸ਼ਾਲਾ ਲਈ ਗ੍ਰਾਂਟਾਂ ਦੇਣੀਆਂ ਜਾਂ ਬੱਚਿਆਂ ਤੱਕ ਸਾਈਕਲ ਦੇਣੇ। ਜਾਂ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਜਿੰਨਾ ਚਿਰ ਤੁਸੀਂ ਮੈਨੂੰ ਮੇਰੇ ਤੇ ਐਜ਼ ਮਿਨਿਸਟਰ ਮੈਨੂੰ ਮੌਕਾ ਦਿੱਤਾ, ਤੁਸੀਂ ਇਹ ਵੇਖਿਆ ਆਪ ਵੀ ਕਿ ਜਿੰਨੇ ਵੀ ਉਸ ਵੇਲੇ ਦੀਆਂ ਸੁੱਖ ਸਹੂਲਤਾਂ ਸਨ ਜਾਂ ਲੋਕ ਪੱਖੀ ਸਕੀਮਾਂ ਸਨ, ਚਾਹੇ ਉਹ ਕਣਕ ਤੇ ਦਾਲ ਹੈ, ਅਸੀਂ ਹਰੇਕ ਤੱਕ ਪਹੁੰਚਾਉਂਦੇ ਸੀ। ਉਸ ਵੇਲੇ ਬੱਤੀ ਹਰੇਕ ਤੱਕ ਪਹੁੰਚਦੀ ਸੀ ਔਰ ਬਿੱਲ ਤੁਸੀਂ ਵੀ ਜਾਣਦੇ ਹੋ, ਹੁਣ ਤਾਂ ਬਿੱਲ ਵੀ ਆਉਣ ਲੱਗ ਪਏ ਆ। ਉਸ ਵੇਲੇ ਇਹ ਜਿਹੇ ਹਾਲਾਤ ਨਹੀਂ ਸੀ। ਇਸ ਲਈ ਸਾਡਾ ਡਿਵੈਲਪਮੈਂਟ ਮਾਡਲ ਤੁਸੀਂ ਵੇਖਿਆ ਹੀ ਹੈ। ਔਰ ਮੈਂ ਸਮਝਦਾ ਜੋਸ਼ੀ ਸਾਹਿਬ ਦਾ ਵੀ ਤੁਸੀਂ ਨਾਰਥ ਹਲਕੇ 'ਚ ਜੋ ਉਹਨਾਂ ਨੇ ਕੰਮ ਕਰਾਇਆ ਐਜ਼ ਵਜ਼ੀਰ ਰਹਿੰਦਿਆਂ, ਉਹਨਾਂ ਦਾ ਵੀ ਕੰਮ ਵੇਖਿਆ। ਸੋ ਸਾਧ ਸੰਗਤ ਜੀ, ਮੇਰੀ ਤਾਂ ਇਹੀ ਬੇਨਤੀ ਹੋਊਗੀ ਕਿ ਤੁਸੀਂ ਭਾਈ ਧੜੇਬੰਦੀਆਂ, ਆਪਸੀ ਵਖਰੇਵੇਂ ਛੱਡ ਕੇ ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ, ਪੰਜਾਬ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਅਮਨ ਸ਼ਾਂਤੀ ਕਾਨੂੰਨ ਵਾਸਤੇ ਔਰ ਇੱਕ ਆਵਾਜ਼ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੀਏ। ਇਹਦੀ ਕਾਮਯਾਬੀ 'ਚ ਮੈਂ ਸਮਝਦਾ ਪੰਜਾਬ ਦੀ ਵੱਡੀ ਕਾਮਯਾਬੀ ਹੋਊਗੀ ਔਰ ਮੈਂ ਆਸ ਉਮੀਦ ਕਰੂੰਗਾ ਕਿ ਤੁਸੀਂ ਜ਼ਰੂਰ ਮੇਰੀ ਇਸ ਬੇਨਤੀ ਨੂੰ, ਰਿਕੁਐਸਟ ਨੂੰ ਪ੍ਰਵਾਨ ਕਰੋਗੇ। ਔਰ ਜਿਹੜੇ ਵਰਕਰ ਸਾਹਿਬਾਨਾਂ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਤਾ, ਚੌਵੀ ਚੌਵੀ ਘੰਟੇ ਉਹਨਾਂ ਨੇ ਮਿਹਨਤ ਕੀਤੀ ਹੈ ਔਰ ਸਿਰ ਤੋੜ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰੇ ਵਰਕਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਔਰ ਆਸ ਉਮੀਦ ਕਰੂੰਗਾ ਕਿ ਇਹ ਤੇਰਾਂ ਸੀਟਾਂ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖਲੋਤੇ ਆ, ਅੱਜ ਪਹਿਲੀ ਬੜੇ ਸਮੇਂ ਬਾਅਦ ਖੇਤਰੀ ਪਾਰਟੀ ਦੇ ਕੈਂਡੀਡੇਟ ਹਰ ਸੀਟ ਤੋਂ ਲੜ ਰਹੇ ਆ, ਚੋਣ ਨਿਸ਼ਾਨ ਤੱਕੜੀ ਆ। ਔਰ ਤੁਸੀਂ ਵੇਖਿਆ ਕਿ ਕਿੱਡਾ ਸੋਹਣਾ ਗੁਲਦਸਤਾ, ਖੁਸ਼ਬੂਦਾਰ ਗੁਲਦਸਤਾ, ਜਿਹਦੇ ਤੇ ਹਰ ਕਿੱਤੇ ਨਾਲ, ਹਰ ਵਰਗ ਨਾਲ ਸੰਬੰਧਿਤ ਲੋਕ ਨੇ। ਔਰ ਜੋ ਬਦਲਾਵ ਤੇ ਨਾਂ ਤੇ ਅੱਜ ਬਲਕਾਰ ਸਿੰਘ ਵਰਗੇ, ਕਟਾਰੂ ਚੱਕ ਵਰਗੇ, ਹੋਰ ਲਾਲਜੀਤ ਭੁੱਲਰ ਵਰਗੇ, ਜਿਹੜੇ ਕਦੇ ਰਾਮਗੜੀਆ ਭਾਈਚਾਰੇ ਨੂੰ ਨਿੰਦਦੇ ਆ, ਕਦੇ ਸੁਨਿਆਰੇ ਭਾਈਚਾਰੇ ਨੂੰ ਨਿੰਦਦੇ ਆ, ਜਾਂ ਇਹਨਾਂ ਦੇ ਜਿੰਨੇ ਹੋਰ ਐਮਐਲਏ ਵਜ਼ੀਰਾਂ, ਮੈਂ ਕਿਹਦਾ ਕਿਹਦਾ ਜ਼ਿਕਰ ਕਰਾਂ, ਤੁਸੀਂ ਸਾਰਿਆਂ ਦੀ ਕਾਰਗੁਜ਼ਾਰੀ, ਉਹਨਾਂ ਦੀਆਂ ਕਮੀ ਪੇਸ਼ੀਆਂ, ਉਹਨਾਂ ਦੇ ਜੋ ਬਿਆਨਾਤ ਨੇ ਉਹ ਤੁਸੀਂ ਸੁਣੇ ਆ। ਇਸ ਲਈ ਮੈਂ ਇਹ ਆਸ ਬੇਨਤੀ ਕਰਦਾ ਕਿ ਤਗੜੇ ਹੋ ਕੇ ਇੱਕ ਜੂਨ, ਔਰ ਇੱਕ ਜੂਨ ਮੈਂ ਸਮਝਦਾ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆ, ਉਹ ਆਮ ਆਦਮੀ ਪਾਰਟੀ ਜਾਂ ਉਹਦੀ ਭਾਈਵਾਲ ਪਾਰਟੀ ਕਾਂਗਰਸ, ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਕੰਮ ਕੀਤਾ, ਰੱਬ ਵੱਲੋਂ ਹੀ ਇਹ ਤਰੀਕ ਇੱਕ ਜੂਨ ਮਿਥੀ ਗਈ ਆ ਵੋਟਾਂ ਵਾਸਤੇ। ਜ਼ਰੂਰ ਤੁਸੀਂ ਇਸ ਗੱਲ ਨੂੰ ਧਿਆਨ 'ਚ ਰੱਖਦੇ ਆ। ਔਰ ਜਿਹੜੇ ਸਾਢੇ ਸੱਤ ਸੌ ਕਿਸਾਨ ਪਹਿਲਾਂ ਔਰ ਹੁਣ ਫੇਰ ਭਾਜਪਾ ਨੇ ਸਾਡੇ ਨਾਲ ਕਿਸਾਨ ਵੀਰ, ਖੇਤ ਮਜ਼ਦੂਰ ਖੇਤ ਮਜ਼ਦੂਰ ਵੀਰਾਂ ਨਾਲ ਜੋ ਬੇਇਨਸਾਫੀ ਕੀਤਾ, ਸ਼ਹੀਦ ਕੀਤਾ, ਇਹ ਮੌਕਾ ਆਇਆ ਇਹਨਾਂ ਸਾਰਿਆਂ ਨੂੰ ਇਹ ਗੱਲ ਸਮਝਾਉਣ ਦਾ, ਦੱਸਣ ਦਾ ਕਿ ਭਾਈ ਅੰਨਦਾਤਾ, ਜੈ ਜਵਾਨ ਜੈ ਕਿਸਾਨ, ਜੇ ਉਸ ਅੰਨਦਾਤਾ ਦੀ ਆਵਾਜ਼ ਨਹੀਂ ਸੁਣੋਗੇ ਜਿਹਨੇ ਹਰੀ ਕ੍ਰਾਂਤੀ ਲਿਆਏ, ਜਿਨ੍ਹਾਂ ਨੇ ਦੇਸ਼ ਨੂੰ ਅੰਨ ਦਿੱਤਾ ਜਾਂ ਇਹ ਦੇਸ਼ ਦੀ ਨੈਸ਼ਨਲ ਸਿਕਿਉਰਿਟੀ ਵਾਸਤੇ ਸ਼ਹੀਦੀ ਦਿੰਦੇ ਨੇ, ਤੇ ਮੈਂ ਸਮਝਦਾ ਜੇ ਉਹ ਲੋਕ ਇਹ ਇਹਨਾਂ ਸਾਡੇ ਪੰਜਾਬੀ ਭਰਾਵਾਂ ਭੈਣਾਂ ਦਾ ਮੁੱਲ ਨਹੀਂ ਪਾ ਸਕਦੇ, ਫਿਰ ਅਸੀਂ ਵੀ ਉਹੋ ਜਿਹੀਆਂ ਦਿੱਲੀ ਵਾਲੀ ਪਾਰਟੀਆਂ ਨੂੰ ਪੰਜਾਬ ਦੀ ਧਰਤੀ 'ਚ ਨਹੀਂ ਵੜਨ ਦੇਵਾਂਗੇ। ਇਸ ਆਸ ਉਮੀਦ ਨਾਲ ਕਿ ਤੁਸੀਂ ਸਾਰੇ ਤਗੜੇ ਹੋ ਕੇ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ ਔਰ ਚੋਣ ਨਿਸ਼ਾਨ ਤੱਕੜੀ ਨੂੰ ਇੱਕ ਤਰੀਕ ਨੂੰ ਬਟਨ ਨੱਪ ਕੇ ਕਾਮਯਾਬ ਕਰਿਓ। ਬਹੁਤ ਬਹੁਤ ਧੰਨਵਾਦ।